ਟਾਈਮਲੀ ਜੇ ਸੀਵਰੇਜ ਸਾਫ਼ ਕਰਾਏ ਹੁੰਦੇ ਤਾਂ ਸ਼ਾਇਦ ਇਹ ਕੰਮ ਨਹੀਂ ਹੁੰਦਾ, ਬਚਾਓ ਹੋ ਸਕਦਾ ਸੀਗਾ। ਹੁਣ ਜਿੰਨਾ ਨੁਕਸਾਨ ਹੋਇਆ, ਕਈ ਦੁਕਾਨਾਂ ਮੈਂ ਦੇਖ ਰਿਹਾ ਉਹਨਾਂ ਦੇ ਅੰਦਰ ਵੀ ਪਾਣੀ ਫਸਿਆ ਹੋਇਆ।
ਅਨਾਰਦਾਨਾ ਚੌਂਕ ਤਬਲਾਨੀਆ ਸਟਰੀਟ ਏਰੀਆ ਜੀ ਸਾਡਾ, ਆ ਕੇ ਦੇਖੋ ਪੂਰਾ ਪਾਣੀ ਨਾਲ ਘਰਾਂ ਦੇ ਅੰਦਰ ਪਾਣੀ ਵੜ ਗਿਆ। ਵੈਸੇ ਦੇਖਿਆ ਜਾਵੇ ਸ਼ਹਿਰ ਦਾ ਪੌਸ਼ ਏਰੀਆ ਜੀ ਇਹ, ਔਰ ਪਾਣੀ ਦੇਖੋ ਤੁਸੀਂ ਜਿਵੇਂ ਉਰੇ ਹੜ੍ਹ ਆਇਆ ਹੋਵੇ।
ਜਾ ਕੇ ਦੇਖੋ, ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਉੱਥੇ ਆ ਕੇ ਨਹੀਂ ਖੜਾ ਹੋਇਆ ਹੈਗਾ। ਆ ਕੇ ਦੇਖੋ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਪਿਆ ਵੇ।
ਸਰ, ਕੀ ਨਾਮ ਹੈ ਤੁਹਾਡਾ?
ਅਸ਼ਵਨੀ ਛਾਬੜਾ ਮੇਰਾ ਨਾਮ ਹੈ।
ਛਾਬੜਾ ਜੀ, ਆ ਮਹਿਜ਼ ਇੱਕ ਘੰਟੇ ਦੀ ਬਰਸਾਤ ਕਾਰਨ ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ patiala ਦੇ ਵਾਸੀਆਂ ਨੂੰ?
ਇਸ ਏਰੀਏ ਤਾਂ ਬਹੁਤ ਬੁਰਾ ਹਾਲ ਹੈ।
ਕਿਹੜੇ?
ਜਿਹੜਾ ਚਾਂਦਨੀ ਚੌਕ ਏਰੀਆ ਹੋ ਗਿਆ, ਇਹ ਸਾਈ ਮਾਰਕੀਟ ਹੋ ਗਿਆ, ਇੱਧਰ ਅਦਾਲਤ ਬਾਜ਼ਾਰ, ਈਵਨ ਕੁਆਲਿਟੀ ਬੇਕਰੀ ਵਾਲੇ ਦੇ ਆਸੇ ਪਾਸ ਵੀ ਮੇਰੇ ਬੱਚੇ ਉੱਥੇ ਖੜ੍ਹੇ ਨੇ, ਮੈਂ ਉੱਥੇ ਤੱਕ ਵੀ ਨਹੀਂ ਜਾ ਸਕਿਆ ਉਹਨਾਂ ਨੂੰ ਲੈਣ ਵਾਸਤੇ।
ਤੁਸੀਂ ਕਿੱਥੇ ਆਏ ਸੀ?
ਤਾਂ ਮੈਂ ਆਇਆ ਉੱਥੇ ਜਾਣ ਵਾਸਤੇ ਆਇਆ ਸੀਗਾ, ਅੰਬੇ ਅਪਾਰਟਮੈਂਟ ਤੋਂ ਮੈਂ ਆਇਆ ਸੀਗਾ। ਉਹ ਬੱਚੇ ਉੱਥੇ ਖੜ੍ਹੇ ਸੀਗੇ, ਉਹਨਾਂ ਨੂੰ ਨਾ ਤਾਂ ਕੋਈ ਸਾਧਨ ਮਿਲ ਰਿਹਾ ਸੀ ਇੱਥੇ ਆਉਣ ਨੂੰ, ਨਾ ਹੀ ਉਹਨਾਂ ਕੋਲ ਸਕੂਟੀ ਸੀਗੀ, ਪਰ ਸਕੂਟੀ ਨਿਕਲਣ ਦਾ ਰਸਤਾ ਨਹੀਂ ਸੀਗਾ, ਤਾਂ ਮੈਂ ਗੱਡੀ ਲੈ ਕੇ ਚੱਲਿਆ ਸੀਗਾ ਵੀ ਸ਼ਾਇਦ ਗੱਡੀ ਨਾਲ ਲੈ ਆਵਾਂ ਉਹਨਾਂ ਨੂੰ, ਪਰ ਮੇਰੀ ਉਹ ਗੱਡੀ ਇੱਥੇ ਫਸ ਗਈ। ਤਾਂ ਤੁਸੀਂ ਆਪ ਸੋਚੋ ਵੀ ਇੱਥੇ ਕਿੰਨਾ ਬੁਰਾ ਹਾਲ ਹੋ ਸਕਦਾ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਗੱਡੀ ਦਾ 20,000 ਦਾ ਨੁਕਸਾਨ ਹੋ ਜਾਊਗਾ, ਜਿੰਨਾ ਅਸੈਸਮੈਂਟ ਹੈ, ਸਾਰਾ ਕੁਝ ਕਰਾਉਣਾ ਪਊਗਾ।
ਸੋ ਕਿਹਦੀ ਲਾਪਰਵਾਹੀ ਆ ਦੇਖਣ?
ਲਾਪਰਵਾਹੀ ਲੋਕਲ ਐਡਮਿਨਿਸਟ੍ਰੇਸ਼ਨ ਹੈ ਜਿਹੜੀ, ਉਹਨਾਂ ਦਾ ਹੀ ਰੋਲ ਹੁੰਦਾ ਇਹਦੇ ਵਿੱਚ ਸਾਰੀ, ਸੀਵਰੇਜ ਸਾਫ਼ ਕਰਾਉਣਾ ਜਾਂ ਹੋਰ ਕਰਨਾ। ਟਾਈਮਲੀ ਜੇ ਸੀਵਰੇਜ ਸਾਫ਼ ਕਰਾਏ ਹੁੰਦੇ ਤਾਂ ਸ਼ਾਇਦ ਇਹ ਕੰਮ ਨਹੀਂ ਹੁੰਦਾ, ਬਚਾਓ ਹੋ ਸਕਦਾ ਸੀਗਾ। ਹੁਣ ਜਿੰਨਾ ਨੁਕਸਾਨ ਹੋਇਆ, ਕਈ ਦੁਕਾਨਾਂ ਮੈਂ ਦੇਖ ਰਿਹਾ ਉਹਨਾਂ ਦੇ ਅੰਦਰ ਵੀ ਪਾਣੀ ਫਸਿਆ ਹੋਇਆ, ਉਹਨਾਂ ਦੇ ਅੰਦਰ ਵੀ ਪਾਣੀ ਫਸਿਆ ਹੋਇਆ, ਉਹ ਵੀ ਵਿਚਾਰੇ ਘਰੋਂ ਆ ਕੇ ਆਪਣੇ ਦੁਕਾਨਾਂ ਦਾ ਦੇਖਣ ਆ ਰਹੇ ਨੇ। ਤਾਂ ਇਹ ਸਾਰਾ ਨੁਕਸਾਨ ਜਿਹੜਾ ਹੁੰਦਾ ਹੈ, ਇਹ ਐਕਚੁਅਲੀ ਤਾਂ ਆਪਣੇ ਸਿਸਟਮ ਦੀ ਕਮਜ਼ੋਰੀ ਕਰਕੇ ਹੀ ਲੋਕਾਂ ਦਾ ਨੁਕਸਾਨ ਹੁੰਦਾ ਹੈ। ਔਰ ਇਹੀ ਜਿਹੜੇ ਲੋਕ ਟੈਕਸ ਦਾ ਪੈਸਾ ਭਰਦੇ ਨੇ, ਜਿੰਨੇ ਸੇਲ ਟੈਕਸ ਅਸੀਂ ਦਿੰਦੇ ਹਾਂ, 50% ਸਾਡੀ ਇਨਕਮ ਦਾ ਜਿਹੜਾ ਟੈਕਸਾਂ ਦੇ ਵਿੱਚ ਜਾਂਦਾ ਹੈ, ਉਹਦਾ ਹਿੱਸਾ ਤੁਹਾਨੂੰ ਦੇਖ ਰਹੇ ਹੋ ਵੀ ਆਪਾਂ ਨੂੰ ਕੀ ਮਿਲਦਾ ਹੈ। ਇਹ ਇਸ ਕਰਕੇ ਇਹ ਕਰਪਸ਼ਨ ਜਿਹੜੀ ਹੈ ਇਹ ਖਤਮ ਹੋਣੀ ਚਾਹੀਦੀ ਹੈ। ਕਿਸੇ ਨਾ ਕਿਤੇ ਕੰਮ ਨੂੰ ਠੀਕ ਕਰਨਾ ਚਾਹੀਦਾ ਹੈ। ਲੋਕਲ ਐਡਮਿਨਿਸਟ੍ਰੇਸ਼ਨ ਨੂੰ ਦਾ ਚੁਣਾਵ ਵੀ ਜਿਹੜੇ ਸਹੀ ਬੰਦਿਆਂ ਦਾ ਕਰਨਾ ਚਾਹੀਦਾ ਹੈ। ਉਹ ਲੋਕਾਂ 'ਚ ਵੀ ਕਮੀ ਹੈ, ਜਿਹੜੇ ਲੋਕਾਂ ਨੂੰ ਆਪਾਂ ਉੱਪਰ ਬਿਠਾਉਂਦੇ ਹਾਂ, ਬਿਠਾਉਂਦੇ ਵੀ ਅਸੀਂ ਲੋਕ ਹੀ ਹਾਂ, ਪਰ ਉਹੀ ਲੋਕ ਆਪਣੇ ਉਸ ਚੀਜ਼ ਦਾ ਨਾਜਾਇਜ਼ ਫਾਇਦਾ ਉਠਾਉਂਦੇ ਨੇ। ਇਹ ਕਾਰਨ ਸਭ ਤੋਂ ਵੱਡਾ ਇਹੀ ਹੁੰਦਾ, ਨਹੀਂ ਤੇ ਅੱਜ ਤੋਂ 20-25 ਸਾਲ ਪਹਿਲਾਂ ਦਾ ਇਹ ਹਾਲ ਚੱਲ ਰਿਹਾ ਤਾਂ ਇੰਨਾ ਸੁਧਾਰ ਤਾਂ ਹੋ ਸਕਦਾ ਸੀ ਜਿੰਨਾ ਜੇ ਬੰਦਾ ਚਾਹਵੇ ਤਾਂ।
ਦੀਪਕ ਸ਼ਰਮਾ ਜੀ, ਅਨਾਰਦਾਨਾ ਚੌਂਕ, ਤਬਲਾਨੀਆ ਸਟਰੀਟ ਏਰੀਆ ਜੀ ਸਾਡਾ। ਆ ਕੇ ਦੇਖੋ, ਪੂਰਾ ਪਾਣੀ ਨਾਲ ਘਰਾਂ ਦੇ ਅੰਦਰ ਪਾਣੀ ਵੜ ਗਿਆ। ਵੈਸੇ ਦੇਖਿਆ ਜਾਵੇ ਸ਼ਹਿਰ ਦਾ ਪੌਸ਼ ਏਰੀਆ ਜੀ ਇਹ, ਔਰ ਪਾਣੀ ਦੇਖੋ ਤੁਸੀਂ, ਜਿਵੇਂ ਉਰੇ ਹੜ੍ਹ ਆਇਆ ਹੋਵੇ। ਜਾ ਕੇ ਦੇਖੋ, ਅਸੀਂ ਉਰੇ ਪ੍ਰਸ਼ਾਸਨ ਦੇ ਬੰਦੇ ਦੇਖਣ ਆਏ ਆ ਕਿ ਕੋਈ ਕਾਰਪੋਰੇਸ਼ਨ ਦਾ ਬੰਦਾ ਉਰੇ ਖੜਾ ਹੋਵੇ, ਕੋਈ ਨਹੀਂ ਹੈਗਾ ਉਰੇ।
ਦੇਖਣ ਆਇਆ ਤਾਂ ਕਿ ਗਟਰ ਖਲਵਾ ਸਕੀਏ।
ਸੋ ਡੀਸੀ ਸਾਹਿਬ ਵੱਲੋਂ ਆਰਡਰ ਸੀਗਾ ਕਿ ਇਹ ਪ੍ਰਸ਼ਾਸਨ ਵੱਲੋਂ ਕਿ ਇਹ ਨਾਲੇ ਦੀ ਸਫਾਈ ਹੋਣੀ ਚਾਹੀਦੀ, ਨਾਲੇ ਦੀ ਸਫਾਈ ਹੋਈ ਹੈ?
ਮੇਨ
ਭਾਜੀ, ਨਾਲਿਆਂ ਦੀ ਜਿਹੜੀ ਸਫਾਈ ਹੋਈ ਹੈ ਤੁਹਾਡੇ ਸਾਹਮਣੇ ਹੀ ਹੈ ਜੀ।
ਜੇ ਸਫਾਈ ਹੁੰਦੀ ਤਾਂ ਇਸ ਪਾਣੀ ਨਾ ਖੜਾ ਹੁੰਦਾ ਜੀ।
ਠੀਕ ਹੈ ਨਾ, ਤੁਹਾਡੇ ਸਾਹਮਣੇ ਪਾਣੀ ਦੇਖੋ।
ਅਸੀਂ ਤਾਂ ਮੇਨ ਹਾਲ ਖਲਵਾਉਣ ਆਏ
ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਹਾਂ ਕਿ ਕੋਈ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਘਰਾਂ 'ਚੋਂ ਪਾਣੀ ਕਢਾਇਆ ਜਾਵੇ ਜਾਂ ਗਟਰ ਥੋੜੇ ਬਹੁਤੇ ਖੋਲ ਕੇ ਪਾਣੀ ਦਾ ਕਿਤੇ ਹੀਲਾ ਵਸੀਲਾ ਕੀਤਾ ਜਾਵੇ।
ਕੀ ਨਾਮ ਹੈ ਤੁਹਾਡਾ?
ਸਤੀਸ਼ ਸ਼ਰਮਾ ਜੀ।
ਸ਼ਰਮਾ ਜੀ, ਕਿੰਨਾ ਕੁ ਦਿੱਕਤ ਦਾ ਸਾਹਮਣਾ ਕਰਨਾ ਪਿਆ?
ਦਿੱਕਤ ਤੁਸੀਂ ਦੇਖ ਰਹੇ ਹੋ ਜੀ, ਪਾਣੀ ਭਰਨ ਕਰਕੇ ਸਾਰੇ ਟ੍ਰੈਫਿਕ ਜਾਮ ਪਏ ਨੇ, ਲੋਕਾਂ ਦੇ ਘਰਾਂ ਤੱਕ ਪਾਣੀ ਵੜ ਗਿਆ ਏ। ਅਨਾਰਦਾਨਾ ਪਾਰਕ, ਧਬਲਾਨੀਆ ਮੰਦਿਰ ਦੀ ਬੈਕ ਸਾਈਡ ਦੇ ਉੱਪਰ ਲੋਕਾਂ ਦੇ ਜਾ ਕੇ ਦੇਖੋ, ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਉੱਥੇ ਆ ਕੇ ਨਹੀਂ ਖੜਾ ਹੋਇਆ ਹੈਗਾ। ਆ ਕੇ ਦੇਖੋ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਪਿਆ ਵੇ। ਅਸੀਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਨਾ ਚਾਹੀਦਾ, ਮੇਨ ਹਾਲ ਖੁਲਵਾ ਦਿੱਤੇ ਜਾਵੇ ਥੋੜੀ ਦੇਰ ਲਈ, ਤਾਂ ਕਿ ਪਾਣੀ ਦਾ ਨਿਕਾਸੀ ਹੋ ਸਕੇ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪਾਣੀ ਦੀ ਨਾ ਨਿਕਾਸੀ ਹੋਣ ਕਰਕੇ।